ਬੜੀ ਮਿਹਰ ਹੈ, ਲੋਕਾਂ ਨੇ ਮਨ ਬਣਾ ਲਿਆ ਕਿ ਜਿਸ ਤਰ੍ਹਾਂ ਬਾਈ ਦੇ ਵਿੱਚ ਇਹਨਾਂ ਨੇ ਮੌਕਾ ਦਿੱਤਾ ਸੀ ਕਿ ਕਿਸੇ ਨਵੀਂ ਜਮਾਤ ਨੂੰ, ਉਹ ਫੇਲ ਹੋ ਗਈ ਬਿਲਕੁਲ, ਤਜਰਬਾ ਕੰਪਲੀਟਲੀ ਫੇਲ ਹੋ ਗਿਆ। ਟ੍ਰੈਡੀਸ਼ਨਲ ਜਿਸ ਪਾਰਟੀ ਦੀ ਉਹ ਸਪੋਰਟ ਕਰਦੇ ਸੀ, ਲੋਕਾਂ ਨੇ ਮਨ ਬਣਾ ਲਿਆ ਕਿ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਤੇ ਕਰਨਵੀਰ ਸਿੰਘ ਬੁਰਜ ਉਹਨਾਂ ਦੀ ਸਪੋਰਟ।
ਤੇ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ ਗਿਆ ਹੈ।
ਮੈਂ ਕੰਡੈਮ ਕਰਨਾ, ਮੇਰਾ ਖਿਆਲ ਕਾਜ਼ੀਕੋਟ ਦੇ ਕਿਸਾਨ ਹੈ ਸਨ ਜਿਨ੍ਹਾਂ ਨੂੰ ਪੁਲਿਸ ਗ੍ਰਿਫਤਾਰ ਕਰਕੇ ਝੁਬਾਲ ਲੈ ਗਈ ਹੈ। ਮੈਂ ਪੁਲਿਸ ਅਥਾਰਟੀਜ਼ ਨੂੰ ਇਹ ਬੇਨਤੀ ਕਰਾਂਗਾ, ਜਿੰਨਾ ਚਿਰ ਇਲੈਕਸ਼ਨ ਚੱਲ ਰਹੀ ਹੈ, ਇਸ ਕਿਸਮ ਦਾ ਇਹ ਕੰਮ ਬੰਦ ਕਰੋ। ਕਿਸਾਨਾਂ ਤੇ ਕਿਸੇ ਕਿਸਮ ਦਾ ਲਾਠੀ ਚਾਰਜ ਜਾਂ ਧੱਕਾ ਜਿਹੜਾ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਤੇ ਮੈਂ ਅਪੀਲ ਕਰੂੰਗਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਿ ਇਹਨੂੰ ਬੰਦ ਕਰੋ।
ਅਹ ਬਾਜਵਾ ਸਾਹਿਬ, ਤਰਨਤਾਰਨ ਦੇ ਲੋਕਾਂ ਨੂੰ ਸੁਨੇਹਾ ਕੀ ਹੈ ਕਿ ਕਰਨਵੀਰ ਸਿੰਘ ਬੁਰਜ ਦੇ ਹੱਕ 'ਚ ਫਤਵਾ, ਅਹ, ਅਹ, ਜਿਹੜਾ ਕਾਂਗਰਸ ਪਾਰਟੀ ਦੇ ਹੱਕ 'ਚ ਅਹ, ਵੋਟ ਕਰਨਾ?
ਵੇਖੋ, ਇਹ ਸਾਡੀ ਤੇ ਇੱਕੋ ਗੱਲ, ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਤੇ ਤੁਹਾਡੇ ਪਰਿਵਾਰਾਂ ਦੀ ਜ਼ਿੰਦਗੀ ਮਹਿਫੂਜ਼ ਹੋਏ, ਤੁਹਾਡਾ ਕਾਰੋਬਾਰ ਮਹਿਫੂਜ਼ ਹੋਏ, ਤੇ ਇਹ ਏਰੀਆ ਅਸੀਂ ਓਪਨ ਅਪ ਕਰਾਈਏ, ਇੰਟਰਨੈਸ਼ਨਲ ਬਾਰਡਰ ਜਿਹੜੇ ਨੇ ਅਸੀਂ ਖੋਲੀਏ ਯੂਰੇਸ਼ੀਆ ਤੇ ਏਸ਼ੀਆ ਦੇ ਨਾਲ, ਫਿਰ ਇਹਦੇ ਵਿੱਚ ਇੱਕੋ ਰਸਤਾ ਹੈ ਕਿ ਕਾਂਗਰਸ ਦੀ ਸਪੋਰਟ।
ਜੀ ਜੀ ਅੱਜ ਕਿੰਨੇ ਪਰਿਵਾਰ ਸ਼ਾਮਲ ਕੀਤੇ ਨੇ ਕਾਂਗਰਸ ਪਾਰਟੀ?
ਬਹੁਤ ਸਾਰੇ ਹੈ।
ਦੇਖੋ, ਲੋਕਾਂ ਨੇ ਮਨ ਬਣਾ ਲਿਆ। ਦੋ ਹਜ਼ਾਰ ਸਤਾਈ ਚ ਜਿਹੜੀ ਸਰਕਾਰ ਕਾਂਗਰਸ ਦੀ ਬਣਨੀ ਆ, ਉਹਦਾ ਸੈਮੀਫਾਈਨਲ ਆ। ਕਾਂਗਰਸ ਪਾਰਟੀ ਪਿੰਡਾਂ ਅੰਦਰ ਬੜੀ ਪ੍ਰਫੁੱਲਤ ਹੋ ਕੇ ਨਿਕਲ ਰਹੀ ਆ। ਅੱਜ ਲੋਕ ਨੇ ਜਿਹੜੇ ਉਹ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਸੀ, ਚਾਹੇ ਨਸ਼ੇ ਨੂੰ ਲੈ ਕੇ ਹੋਵੇ, ਘਰ ਘਰ ਪੈਨਸ਼ਨ ਦੇਣੀ ਹੋਵੇ ਹਜ਼ਾਰ ਰੁਪਈਆ, ਜਾਂ ਸੱਥਾਂ 'ਚੋਂ ਸਰਕਾਰ ਚਲਾਉਣ ਤੇ, ਉਹ ਫੇਲ ਹੋ ਚੁੱਕਿਆ ਉਹਨਾਂ ਦਾ ਮਾਡਲ। ਹੁਣ ਪੰਜਾਬ ਦਾ ਮਾਡਲ ਕਾਂਗਰਸ ਨਵਾਂ ਖੜਾ ਕਰੂਗੀ ਤੇ ਪੰਜਾਬ ਦੇ ਲੋਕਾਂ ਨਾਲ ਜਿਹੜਾ ਦੋ ਹਜ਼ਾਰ ਬਾਈ 'ਚ ਧੋਖਾ ਹੋਇਆ ਬਦਲਾਅ ਦੇ ਨਾਂ ਤੇ, ਉਹਦਾ ਬਦਲਾ ਲੈਣਗੇ ਲੋਕ।
ਅੱਗੇ ਵੀ ਅਹ, ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਕਾਂਗਰਸ ਇੱਕ ਨਹੀਂ ਹੈ, ਹੁਣ ਕਾਂਗਰਸ ਵੀ ਇੱਕ ਨਜ਼ਰ ਆ ਰਹੀ ਹੈ। ਮਾਝੇ ਵਾਲੇ ਕਹਿੰਦੇ ਵਾਹ ਕਿਸਮਤ ਵਾਲੇ ਹੈ, ਸਾਰੀ ਲੀਡਰਸ਼ਿਪ ਇੱਕ ਹੈ। ਤੇ ਕਿੱਦਾਂ ਦੇਖਦੇ ਹੋ, ਅੱਜ ਭਰਤ ਭੂਸ਼ਣ ਆਸ਼ੂ ਹੋਣੀ ਵੀ ਇੱਥੇ ਪਹੁੰਚੇ ਸੀਗੇ ਚੋਣ ਪ੍ਰਚਾਰ ਕਰਨ, ਸਾਰੀ ਲੀਡਰਸ਼ਿਪ ਇੱਕ ਨਜ਼ਰ ਆ ਰਹੀ ਹੈ, ਕੀ ਲੱਗਦਾ, ਕੀ ਸੰਕੇਤ ਹੈ?
ਦੇਖੋ, ਕਾਂਗਰਸ ਪਾਰਟੀ ਪਹਿਲੇ ਦਿਨ ਤੋਂ ਇੱਕ ਸੀ। ਇਹ ਵਿਰੋਧੀਆਂ ਦੀ ਚਾਲ ਆ, ਨਵੀਂ ਕ੍ਰੀਏਸ਼ਨ ਕਰ ਦਿੰਦੇ ਨੇ ਜਦ ਉਹਨਾਂ ਦਾ ਕੋਈ ਵੱਸ ਨਹੀਂ ਚੱਲਦਾ। ਸੋ ਕਾਂਗਰਸ ਪਾਰਟੀ ਪਹਿਲੇ ਦਿਨ ਤੋਂ ਕਾਂਗਰਸ ਪਾਰਟੀ ਦੀ ਅਗਵਾਈ ਥੱਲੇ ਜਿਹੜੀ ਵੀ ਚੋਣ ਆਉਂਦੀ ਹੈ ਲੜਦੀ ਆ ਤੇ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਜਿੱਤ ਦਾ ਪਰਚਮ ਲਹਿਰਾਊ।
ਤਰਨਤਾਰਨ ਹਲਕੇ ਦੇ ਲੋਕਾਂ ਨੂੰ ਕੀ ਅਪੀਲ ਹੈ ਕਿ ਕਾਂਗਰਸ ਦੇ ਉਮੀਦਵਾਰ ਨੂੰ ਕਿਉਂ ਵੋਟ ਪਾਈ ਜਾਵੇ, ਕਾਂਗਰਸ ਦੇ ਉਮੀਦਵਾਰ ਦੇ ਜਿਹੜਾ ਅਹ, ਵੋਟ ਜਿਹੜੀ ਹੈ ਕਿਉਂ ਕੀਤੀ ਜਾਵੇ?
ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਆ ਕਰਨਵੀਰ ਬੁਰਜ, ਬਹੁਤ ਸ਼ਰੀਫ, ਇਮਾਨਦਾਰ, ਤੇ ਜਿਹੜਾ ਝਾੜੂ ਦਾ ਉਮੀਦਵਾਰ ਆ ਹਰਮੀਤ ਸੰਧੂ, ਪਿਛਲੇ ਪੰਦਰਾਂ ਸਾਲਾਂ 'ਚ ਉਹਨੇ ਜੋ ਇਸ ਹਲਕੇ 'ਚ ਕੀਤਾ ਲੋਕ ਕੱਲੇ ਕੱਲੇ ਜਾਣਦੇ ਨੇ। ਕਿਸ ਤਰ੍ਹਾਂ ਜਿਹੜਾ ਅੱਜ ਮੁੱਖ ਮੰਤਰੀ ਆ ਪੰਜਾਬ ਦਾ, ਉਹਨੂੰ ਕਹਿੰਦਾ ਹੁੰਦਾ ਜੇ ਚਿੱਟਾ ਮੁਕਤ ਕਰਨਾ ਤਾਂ ਹਰਮੀਤ ਨੂੰ ਹਰਾਓ। ਅੱਜ ਉਸੇ ਹਰਮੀਤ ਲਈ ਵੋਟਾਂ ਮੰਗ ਰਹੇ ਨੇ ਤੇ ਉਹ ਥੁੱਕ ਕੇ ਚਿੱਟਣ ਵਾਲੀ ਗੱਲ ਆ ਪੰਜਾਬ ਸਰਕਾਰ ਦੀ। ਇਹਦੇ ਲੋਕ ਤਰਜੀਹ ਨਹੀਂ ਦੇਣਗੇ ਤੇ ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਨੂੰ ਜਿਤਾਉਣਗੇ।
ਠੀਕ ਹੈ।